ਜਾਹੇ ਸਾਥੀਓ ਮੈਂ ਨੰਨਖਾ ਲੈਂਡਵੋਕੇਟ ਜਿਸ ਤਰੀਕੇ ਨਾਲ ਤੁਹਾਨੂੰ ਪਤਾ ਹੈ ਕਿ ਦੋ ਦਿਨ ਤੋਂ ਜਲੰਧਰ ਸ਼ਹਿਰ ਦੇ ਵਿੱਚ ਬੀਜੇਪੀ ਵੱਲੋਂ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਕੱਲ ਜਿਸ ਤਰੀਕੇ ਨਾਲ ਅਸੀਂ ਸਚਾਈ ਜਲੰਧਰ ਵਾਸੀਆਂ ਅਤੇ ਪੰਜਾਬ ਵਾਸੀਆਂ ਦੇ ਸਾਹਮਣੇ ਲਿਆਂਦੀ ਹੈ ਇੱਕ ਗੱਲ ਸਾਫ਼ ਹੋ ਗਈ ਹੈ ਕਿ ਬੀਜੇਪੀ ਦੀ ਜੋ ਨਫਰਤ ਦੀ ਸਿਆਸਤ ਹੈ ਜੋ ਬਿਹਾਰ ਬੰਗਾਲ ਯੂਪੀ ਦੇ ਵਿੱਚ ਉਚਾਰ ਰਹੀ ਹੈ ਉਹ ਸਿਆਸਤ ਆਪਣੀ ਨਫਰਤ ਦੀ ਪੰਜਾਬ ਦੇ ਵਿੱਚ ਵੀ ਉਹਨਾਂ ਨੇ ਕਰਨ ਦੀ ਕੋਸ਼ਿਸ਼ ਕੀਤੀ ਆ ਪਰ ਮੈਂ ਥੈਂਕਸ ਕਰ ਰਿਹਾ ਕਿ ਜਦੋਂ ਸਚਾਈ ਮੀਡੀਆ ਨੇ ਖਾਸ ਤੌਰ ਤੇ ਸਾਰੇ ਮੀਡੀਆ ਜਿਹਨਾਂ ਮੀਡੀਆ ਤੇ ਲੋਕਾਂ ਨੇ ਸਚਾਈ ਨੂੰ ਕੱਲ ਸਾਹਮਣੇ ਲੈ ਕੇ ਆਉਂਦਾ ਔਰ ਬੀਜੇਪੀ ਨੂੰ ਐਕਸਪੋਜ਼ ਕੀਤਾ ਐ ਐਕਸਪੋਜ਼ ਕਰਨ ਤੋਂ ਬਾਅਦ ਉਹੀ ਬੀਜੇਪੀ ਵਾਲੇ ਜਿਹੜੇ ਰਿਪੋਰਟਰ ਸਹਿਬਾਨ ਨੇ ਪਰਸੋ ਬੀਜੇਪੀ ਦੇ ਹੱਕ ਚ ਖਬਰਾਂ ਚਲਾਈਆਂ ਸੀਗੀਆਂ ਕੱਲ ਉਹਨਾਂ ਨੇ ਸਚਾਈ ਦਿਖਾਉਣ ਤੋਂ ਬਾਅਦ ਲੜਦੇ ਨਜ਼ਰ ਆਏ ਜਾਂ ਇਹਦੇ ਬਿਲਕੁਲ ਜਿਹੜੀਆਂ ਵੀਡੀਓਜ਼ ਕਿਹੜੀਆਂ ਆ ਅਸੀਂ ਤੇ ਸਾਰੇ ਚੀਜ਼ਾਂ ਕਿਵੇਂ ਜਾ ਰਹੇ ਆ ਜੋ ਪੁਲਿਸ ਨੇ ਉਹ ਦੇਖੀ ਕੀਤੀ ਹੈ ਪੁਲਿਸ ਕੋਲ ਐਵੀਡੈਂਸ ਹੈਗੀ ਆ ਪੁਲਿਸ ਨੇ ਅਸੀਂ ਦਰਖਾਸਤ ਦਿੱਤੀ ਹੋਈ ਹੈ ਪੁਲਿਸ ਨੇ ਸਚਾਈ ਜਾਣਦੇ ਹੋਏ ਵੀ ਪੁਲਿਸ ਸਾਹਮਣੇ ਮੌਜੂਦ ਸੀ ਪੁਲਿਸ ਦੀ ਹਾਜ਼ਰੀ ਤੇ ਸਾਰਾ ਕੁਝ ਹੋਇਆ ਉਸ ਤੋਂ ਬਾਅਦ ਵੀ ਪੁਲਿਸ ਨੇ ਸਾਡੇ ਖਿਲਾਫ ਇੱਕ ਮੁਕੱਦਮਾ ਦਰਜ ਕਰ ਦਿੱਤਾ ਹੈ ਇਹ ਜਿਹੜਾ ਸਵਾਲੀਆ ਨਿਸ਼ਾਨ ਹੈ ਪੁਲਿਸ ਅਤੇ ਭਾਜਪਾ ਦੇ ਜਿਹੜਾ ਰਿਲੇਸ਼ਨ ਹੈ ਉਹ ਕਿਸ ਤਰੀਕੇ ਦਾ ਹੈ ਪੁਲਿਸ ਕੀ ਭਾਜਪਾ ਦੇ ਕਿ ਇਸ਼ਾਰੇ ਤੇ ਕੰਮ ਕਰ ਰਹੀ ਹੈ ਇਹ ਆਮ ਆਨਵੀ ਪਾਰਟੀ ਦੀ ਸਰਕਾਰ ਦੇ ਵਿੱਚ ਪੁਲਿਸ ਕੰਮ ਕਰ ਰਹੀ ਹੈ ਇੱਕ ਬੜਾ ਵੱਡਾ ਮੈਸੇਜ ਹੈ ਪੁਲਿਸ ਨੇ ਇਹ ਦੇ ਦਿੱਤਾ ਹੈ ਪੰਜਾਬ ਸਰਕਾਰ ਨੂੰ ਕਿ ਅਸੀਂ ਤੁਹਾਡੇ ਅੰਡਰ ਕੰਮ ਨਹੀਂ ਕਰ ਰਹੇ ਅਸੀਂ ਭਾਜਪਾ ਦੇ ਅੰਦਰ ਕੰਮ ਕਰ ਰਹੇ ਹਾਂ ਤਾਂ ਜੋ ਸਾਡੇ ਤੇ ਜਿਹੜੀ ਐਫਆਈਆਰ ਕੀਤੀ ਹੈ ਅਸੀਂ ਸਾਰੇ ਅੱਜ ਬੈਠੇ ਜਿੱਤੇ ਸਾਰੇ ਲੱਖਵੰਦੀਆਂ ਦੇ ਲੋਕ ਸਾਡੇ ਕੋਲ ਆਏ ਸੀਗੇ ਅਸੀਂ ਇੱਕ ਮੀਟਿੰਗ ਕੀਤੀ ਹੈ ਪੰਜਾਬ ਦੇ ਜਿੰਨੇ ਵੀ ਅਮਨਪਸੰਦ ਲੋਕਾਂ ਜਿਹੜੇ ਸੈਕੂਲਰ ਲੋਕਾਂ ਚਾਹੇ ਕਿਸੇ ਵੀ ਪਾਈਚਾਰੇ ਤੋਂ ਲੈ हिंदू ਭਾਈਚਾਰੇ ਤੋਂ ਨੇ ਸਿੱਖ ਭਾਈਚਾਰੇ ਤੋਂ ਨੇ ਗੁਰਦੁਆਰਾ ਭਾਈਚਾਰੇ ਤੋਂ ਨੇ ਐਸਸੀ ਆਰਬੀਸੀ ଓਬੀਸੀ ਹੋਰ ਮੁਸਲਮਾਨ ਸਮਾਨ ਸਾਰੇ ਦੇ ਟੈਲੀਫੋਨ ਕਾਲਸ ਵੀ ਆਈਆਂ ਸਾਰੇ ਮਲੇ ਵੀ ਹੈ ਤੇ ਇੱਕੋ ਇੱਕ ਗੱਲ ਕਰ ਰਹੇ ਆ ਕਿ ਜਿਹੜੀ ਬੀਜੇਪੀ ਨੇ ਇਹ ਇੱਕ ਪਲਾਨਿੰਗ ਦੇ ਤਹਿਤ ਇਹ ਸਾਰਾ ਕੁਝ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹਦੇ ਵਾਸਤੇ ਆਪਾਂ ਇੱਕ ਜਿਹੜੀ ਹੈ ਮੀਟਿੰਗ ਸਾਨੂੰ ਕਰਨੀ ਚਾਹੀਦੀ ਸਾਰੇ ਸਮਾਜ ਦੇ ਲੋਕਾਂ ਨੂੰ ਮਿਲ ਕੇ ਤਾਂ ਜੋ ਅਸੀਂ ਸ਼ਹਿਰ ਦਾ ਅਤੇ ਪੰਜਾਬ ਦਾ ਜਿਹੜਾ ਮਾਹੌਲ ਬਿਲਕੁਲ ਪ੍ਰਾਪਤਮੈ ਚਾਹੁੰਦੀ ਹੈ ਉਹ ਨਾ ਹੋ ਨਾ ਹੋਵੇ ਨਾ ਹੋਣ ਦੇਈਏ ਲੇ ਲਈ ਵਾਸਤੇ ਅਸੀਂ ਮੀਟਿੰਗ ਦੇ ਵਿੱਚ ਇੱਕ ਮਤਾ ਜਿਹੜਾ ਪਾਸ ਕੀਤਾ ਹੈ ਅੱਜ ਕੋਈ ਹੈ ਕਿ ਕੱਲ ਮਹਾਰਿਸ਼ੀ ਉਹ ਮਹਾਰਿਸ਼ੀ ਬਾਲਮੀਕੀ ਜੀ ਦੀ ਸ਼ੋਭਾ ਯਾਤਰਾ ਹੈ ਪਰਸੋਂ ਜਨਮ ਦਿਨ ਹੈ ਕਿਉਂਕਿ ਅਸੀਂ ਸਾਰੇ ਭਾਈਚਾਰ ਸਾਰੇ ਸਾਡੇ ਪੰਜਾਬ ਦੀ ਇੰਦਰੀ ਅਸੀਂ ਸਾਰੇ ਫੈਸਟੀਵਲ ਚਾਹੇ ਕੋਈ ਜਨਮ ਦਿਨ ਹੋਵੇ ਚਾਹੀ ਇਬਕਰੀ ਆਪਾਂ ਸਾਰੇ ਗੁਰਪੁਰਪਾ ਆਪਾਂ ਕੱਟਿਓ ਕੇ ਮਨਾਉਣੇ ਹਨ ਹੋਣੀ ਦੀਵਾਲੀ ਕੱਲ ਅਸੀਂ ਜਿਹੜੀ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣੇ ਹਰ ਸਾਲ ਕੱਲ ਹੀ ਹੋਣਾ ਹੈ ਪਰਸਪੰਨਤੀ ਦੇ ਬਚਾਅ ਮਨਾ ਹੈ ਆਪ ਦੋ ਦਿਨ ਤੋਂ ਬਾਅਦ ਇੱਕ ਜਿਹੜੀ ਮੀਟਿੰਗ 8 ਤਰੀਕ ਨੂੰ ਮੈਂ ਦੁਬਾਰਾ ਤੋਂ ਰਿਪੀਟ ਕਰ ਰਿਹਾ ਹੈ ਇੱਕ ਮੀਟਿੰਗ 8 ਤਰੀਕ ਨੂੰ 12 ਵਜੇ ਸ਼੍ਰੀ ਗੁਰੂ ਰਵਿਦਾਸ ਚੌਕ ਦੇ ਵਿੱਚ ਜਿਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਇਕੱਠੇ ਹੋ ਰਹੇ ਆ ਜੋ ਪੰਜਾਬ ਅਤੇ ਜਲੰਧਰ ਦਾ ਮਾਹੌਲ ਜਿਹੜਾ ਹੈ ਉਹਨੂੰ ਖਰਾਬ ਹੋਣ ਨਹੀਂ ਦੇਣਾ ਚਾਹੁੰਦੇ ਆ ਉਹਨੂੰ ਬਚਾਉਣਾ ਚਾਹੁੰਦੇ ਆ ਤੇ ਭਾਜਪਾ ਦੇ ਖਿਲਾਫ ਜੋ ਭਾਜਪਾ ਨੇ ਇਸਿਆ ਕੀਤੀ ਹੈ ਉਸ ਦੇ ਖਿਲਾਫ ਜਿਹੜਾ ਹੈ ਆਟੂ ਤਰੀਕ ਨੂੰ 12 ਵਜੇ ਜੋ ਸਾਰੇ ਸਮਾਜ ਦੇ ਲੋਕ ਇੱਕ ਮਤਾ ਪਾਸ ਕਰਨਗੇ ਉਸ ਤੋਂ ਬਾਅਦ ਉਹਦੇ ਤੇ ਕੰਮ ਕੀਤਾ ਜਾਊਗਾ ਪਰ 2 ਦਿਨ ਦਾ ਪੁਲਿਸ ਨੂੰ ਵੀ ਅਲਟੀਮੇਟਮ ਅਸੀਂ ਦੇ ਰਹੇ ਹਾਂ 2 ਦਿਨ ਦਾ ਅਲਟੀਮੇਟਮ ਦੇ ਰਹੇ ਹੈ ਕੋਈ ਅਧਿਕਾਰੀ ਕਿਉਂਕਿ ਅਧਿਕਾਰੀਆਂ ਨੂੰ ਸੀਨੀਅਰ ਅਧਿਕਾਰੀ ਸੀਪੀ ਦੇ ਔਫਿਸ ਚ ਅਸੀਂ ਬੈਠੇ ਹੋਏ ਹਾਂ ਡੀਸੀਪੀ ਮਨੀਸ਼ ਬੋਗਰਾ ਜੀ ਮੈਂ ਨਾਮ ਲੈ ਕੇ ਬੋਲਾਂਗਾ ਆ ਜੈਨ ਮੈਡਮ ਜਿਹੜਾ ਐਸਪੀ ਐਫਐਚਓ ਡੀਐਸਪੀ ਅਮਨਦੀਪ ਸਾਰੇ ਮੌਕੇ ਤੇ ਮੌਜੂਦ ਹੋ ਉਸ ਤੋਂ ਬਾਅਦ ਵੀ ਤੁਸੀਂ ਜਿਹੜਾ ਹੈ ਮੁਸਲਮਾਨਾਂ ਦੇ ਖਿਲਾਫ ਐਫਆਈਆਰ ਦਰਜ ਕਰ ਦਿੱਤੀ ਪਤਾ ਵੀ ਹੈ ਕਿ ਉਹ ਜਿਹੜਾ ਬੰਦਾ ਸੱਚ ਜਿਹੜਾ ਆਇਆ ਸੀ ਉਹ ਪ੍ਰੀ ਪਲੈਨਿੰਗ ਦੇ ਤਹਿਤ ਆਇਆ ਸੀ ਉਹਨੇ ਮਹੌਲ ਤਕਾਬ ਕਰਨ ਦੀ ਕੋਸ਼ਿਸ਼ ਕੀਤੀ ਐ ਆਖੀ ਸਿਚਾਈ ਸਮਾਜ ਦੇ ਸਾਹਮਣੇ ਲਿਆ ਦਿੱਤੀ ਐ ਹੁਣ ਸਮਾਜ ਫੈਸਲਾ ਕਰੂਗਾ ਕਿ ਕਿਸ ਤਰੀਕੇ ਨਾਲ ਭਾਜੀਪੀ ਦੀ ਗੰਦੀ ਸਾਫਤਾਨ ਨਾ ਪੜਨਾ ਮੈਂ ਗੁਜਾਰਿਸ਼ ਕਰੂੰਗਾ ਸਾਡੇ ਅਯੂਬ ਖਾਨ ਜੀ ਇਹ ਵੀ ਆਪਣੀ ਗੱਲ ਗੌਰਮੈਂਟ ਲੱਖਣਗੇ ਸਾਰੇ ਸੱਚੇ ਨੂੰ ਜੈਪੀ ਜੈਪਾ ਤਫਸੀਲ ਦੇ ਨਾਲ ਜਿਹੜੀ ਕੀ ਗੱਲ ਸਾਡੇ ਅੰਗੂਠੇ ਨਹੀਂ ਖਾਂਸਾ ਮਿਲਣਾ ਕੱਲੇ ਹੈਗੀ ਆ ਕੀ ਪਾਲਸੀ ਦੀ ਮੌਜੂਦਗੀ ਦੇ ਵਿੱਚ ਉਹਨਾਂ ਦੇ ਸਾਹਮਣੇ ਸਾਰਾ ਕੁਝ ਹੋ ਗਿਆ ਉਹਨਾਂ ਨੇ ਬੀਜੇਪੀ ਦੇ ਧਰਨੇ ਦੇ ਪ੍ਰੈਸ਼ਰ ਵਿੱਚ ਆ ਗਏ ਮੁਸਲਿਮ ਪਾਈਚਾਰੇ ਦੇ ਲੋਕਾਂ ਦੇ ਪਰ 295 ਦਾ ਪਰਚਾ ਦਰਜ ਕਰ ਦਿੱਤਾ ਜੋ ਸਾਨੂੰ ਪਤਾ ਚੱਲਿਆ ਗੱਲ ਇਹ ਕੀ ਜਿਹੜਾ ਬੰਦਾ ਜੇਸ਼ ਬੰਦੇ ਨੇ ਕਿਹਾ ਕੀ ਮੈਨੂੰ ਜੈ ਸ਼੍ਰੀ ਰਾਮ ਕਹਿੰਤੇ ਮੈਨੂੰ ਕੁੱਟਿਆ ਗਿਆ ਤੇ ਜ਼ਬਰਦਸਤੀ ਅੱਲਾਹੁ ਅਕਬਰ ਦੇ ਨਾਰੇ ਲਗਵਾਏ ਗਏ ਮੇਰੀ ਆਪਣਾ ਪੱਖ ਸੀ ਰੱਖਿਆ ਤੁਹਾਡੇ ਵਿੱਚ ਸੋਸ਼ਲ ਮੀਡੀਆ ਦੇ ਵਿੱਚ ਮੀਡੀਆ ਫੈਲਤਾਰ ਇਹਨੂੰ ਜਿਹੜੀ ਕਿਸੇ ਆਪਣੀ ਜਣਕੀਆ ਵੀਡੀਓ ਕਲੈਕਟਰ ਦਿੱਤੀ ਬੰਦਾ ਖੁਦ ਜੈ ਸ਼੍ਰੀ ਰਾਮ ਦੇ ਨਾਰੇ ਲਾਇ ਅੱਗੇ ਨਾਰੇ ਤੋਂ ਬਾਅਦ ਰੁੱਕ ਗਿਆ ਇਸ ਤੋਂ ਕੀ ਪਤਾ ਲੱਗਦਾ ਨਾ ਤਾਂ ਇਹਨੂੰ ਕਿਸੇ ਲਈ ਅੱਲ੍ਹਾ ਅਕਬਰ ਦੇ ਨਾਰੇ ਲਾਉਣ ਵਾਸਤੇ ਕਿਹਾ ਨਾ ਕਿਸੇ ਲਈ ਰੁਕਿਆ ਇਹ ਸਾਫ ਸ਼ਬਦਾ ਦੇ ਵਿੱਚ ਗੱਲ ਸਪਸ਼ਟ ਹੋ ਗਈ ਪੁਲਿਸ ਤੇ ਪ੍ਰਸ਼ਾਸਨ ਤੇ ਕਿਹੜਾ ਦਬਾਅ ਆ ਕਿ ਜਿਹੜਾ ਸਚਾਈ ਜਾਣਨ ਦੇ باوجود ਵੀ ਜਿਹੜਾ ਕੀ ਮਾਹੌਲ ਗੰਦੇ ਪੜਕਾਉਣ ਜਿਹੜਾ ਬੰਦਾ ਆਇਆ ਸੀ ਮੈਣੀ ਉਹਦੇ ਉੱਪਰ ਪर्चा ਦਰਜ ਕਰਨ ਦੇ ਵਿੱਚ ਇਹਨਾਂ ਨੂੰ ਕਿੱਥੇ ਦਿੱਕਤ ਆ ਰਹੀ ਹੈ ਮੈਂ ਆਪਣੇ ਸਾਥੀਆਂ ਨਾਲ ਸਾਰਿਆਂ ਨਾਲ ਸਿਫਾਰਸ਼ ਕੀਤੀ ਅਸੀਂ ਤੁਹਾਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਆ ਕਿ 8 ਤਰੀਕ ਨੂੰ 8 ਤਰੀਕ ਨੂੰ 12 ਵਜੇ ਸ਼੍ਰੀ ਗੁਰੂ ਰਵੀਦਾਸ ਚੌਂਕ ਦੇ ਵਿੱਚ ਇੱਕ ਸਾਈਡ ਤੇ ਅਸੀਂ ਆਪਣਾ ਸਾਰਾ ਸਮਾਜ ਚਾਹੇ ਉਹ ਸਿੱਖ ਸਮਾਜ ਹੋਵੇ ਚਾਹੇ ਉਹ ਆਪਰਾ ਮੁਸਲਿਮ ਪਾਈਚਾਰਾ ਹੋਵੇ ਚਾਹੇ ਐਸਸੀ ਪਾਈਚਾਰਾ ਹੋਵੇ ਚਾਹੇ ਬੀਸੀ ਪਾਈਚਾਰਾ ਹੋਵੇ ਚਾਹੇ ਕ੍ਰਿਸਚੀਅਨ ਪਾਈਚਾਰਾ ਹੋਵੇ ਚਾਹੇ ਸਾਡਾ ਹਿੰਦੂ ਪਾਈਚਾਰਾ ਹੋਵੇ ਅਸੀਂ ਸਾਰਿਆਂ ਨੂੰ ਉੱਥੇ ਬੁਲਾਇਆ ਬੁਲਾ ਕੇ ਅਸੀਂ ਇੱਕ ਗੱਲ ਕਰ ਤਸੀਂ ਬਹਿ ਕੇ ਇੱਕ ਗੱਲ ਕਰਨੀ ਆ ਅਗਰ ਕਿਸੇ ਵੀ ਤੁਹਾਨੂੰ ਲੱਗਦਾ ਕਿ ਮੁਸਲਿਮ ਪਾਈਚਾਰੇ ਬੋਲੋ ਇਹ ਗਲਤੀ ਹੋਈ ਆ ਜਾਂ ਗਲਤੀ ਕਸੂਰਵਾਰ ਮੁਸਲਿਮ ਪਾਈਚਾਰਾ ਆ ਸਾਰਿਆਂ ਤੁਹਾਡੇ ਵਿੱਚ ਬਹਿ ਕੇ ਜੱਥੇ ਵੰਗਿਆਂ ਦੇ ਬਹਿ ਕੇ ਅਸੀਂ ਮਾਫੀ ਮੰਗਾਂਗੇ ਅਗਰ ਇਹ ثابت ਨਾ ਹੋਇਆ ਕਿ ਮੁਸਲਿਮ ਭਾਈਚਾਰੇ ਨੇ ਕੋਈ ਗਲਤੀ ਕੀਤੀ ਆ ਪਛਤਾ ਖਰਜ ਹੋਣਾ ਚਾਹੀਦਾ ਦੂਜੀ ਗੱਲ ਜੇ ਇਸ ਬੰਦੇ ਨੇ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਆ ਉਤੇ ਮਾਮਲਾ ਦਰਜ ਹੋਣਾ ਚਾਹੀਦਾ ਸਖਤ ਤੋਂ ਸਖਤ ਤਰ੍ਹਾਂ ਦੇ ਤਹਿਤ ਮਾਮਲਾ ਦਰਜ ਹੋਣਾ ਚਾਹੀਦਾ ਅਸੀਂ ਦਾਸ ਗੱਲੇ ਇੱਕ ਤਰ੍ਹਾਂ ਤੇ ਆਪਣੀ ਵਾਜੂ ਚੱਕ ਰਹੇ ਆ ਕਿ ਜਿੱਦਾਂ ਯੂਪੀ ਦੇ ਵਿੱਚ ਪੰਜਾਬ ਨੂੰ ਸੰਬੰਧ ਕੇ ਅਦਰ ਜਿੰਨੀਆਂ ਸਟੇਟਾਂ ਦੇ ਵਿੱਚ ਜਦੋਂ ਕਿ ਐਸਸੀ ਭਾਈਚਾਰੇ ਦੇ ਖਿਲਾਫ ਮੁਸਲਿਮ ਭਾਈਚਾਰੇ ਦੇ ਖਿਲਾਫ ਪ੍ਰੋਪਗੈਂਡਾ ਜਿਹੜਾ ਕਿ ਅਪਣਾਇਆ ਜਾ ਰਿਹਾ ਉਹ ਪੰਜਾਬ ਦੇ ਵਿੱਚ ਅਸੀਂ ਪ੍ਰੋਪਗੈਂਡਾ ਅਪਣਾਉਣ ਨਹੀਂ ਦਿੱਤਾ ਜਾਵੇਗਾ ਅੱਜ ਮੁਸਲਮਾਨ ਭਾਈਚਾਰੇ ਦੇ ਨਾਲ ਟੱਕਾ ਹੋਇਆ ਜਿਹਦਾ ਯੂਪੀ ਦੇ ਵਿੱਚ ਕੋੜੀ ਚੜਨ ਤੋਂ ਰੋਕਿਆ ਜਾ ਰਿਹਾ ਬਾਬਾ ਸਾਹਿਬ ਡਾਕਟਰ ਬੀਆਰਐਮ ਦੇਕਾ ਜੀ ਦੇ ਸਟੈਚੂ ਨੂੰ ਤੋੜਿਆ ਜਾ ਰਿਹਾ ਮੋਚ ਰੱਖਣ ਤੋਂ ਰੁਕਿਆ ਜਾ ਰਿਹਾ ਸਵਿਧਾਨ ਨੂੰ ਪਾਲਿਆ ਜਾ ਰਿਹਾ ਸਵਿਧਾਨ ਨੂੰ ਬਚਣ ਦੀ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਅਗਰ ਤੁਸੀਂ ਪੰਜਾਬ ਦੇ ਵਿੱਚ ਵੀ ਚੋਣੇ ਹੋ ਤੇ ਕਾਰਵਾਈ ਨਾ ਉਸ ਬੰਦੇ ਤੇ ਕਰਾਇਓ ਅਗਰ ਤੁਸੀਂ ਜਿੱਦਾ ਸਾਰੇ ਭਾਈਚਾਰਾ Hindu Muslim